ਵਿਧਾਨਸਭਾ ਵਿੱਚ ਆ ਕੇ ਸਵਾਲ ਕਰਨਾ ਪਏਗਾ ਤਾਂ ਕਾਰਵਾਈ ਹੋਏਗੀ। ਤੁਸੀਂ ਨਹੀਂ ਨਹੀਂ ਨਹੀਂ, ਮੈਂ ਤੁਹਾਡੀ ਮੈਂ ਇੱਕ ਮਿੰਟ ਬੈਠੋ ਬੈਠੋ।
ਇਹ ਬਣੀ ਇਸ ਵਾਸਤੇ ਹੈ ਜੀ। ਨਹੀਂ ਨਹੀਂ
ਮੈਂ ਇਹ ਇਹਨਾਂ ਦੀ ਇੰਟੈਂਸ਼ਨ ਦੀ ਗੱਲ ਨਹੀਂ ਕਰਦਾ, ਮੈਂ ਗਵਰਨਮੈਂਟ ਤੇ ਗੱਲ ਕਰਨਾ।
ਬਾਜਵਾ ਜੀ, ਇਹ ਤੇ
ਗਵਰਨਮੈਂਟ ਦੀ ਕਾਰਗੁਜ਼ਾਰੀ ਦਾ ਮਤਲਬ ਹੈ, ਉਹਦਾ ਮਤਲਬ ਇਹ ਹੈ ਵਿਧਾਨਸਭਾ ਸਵਾਲ ਕਰੋਗੇ ਤੇ ਇਸ ਵੱਡੇ ਇਸ ਵੱਡੇ ਘਪਲੇ ਦੀ ਫਿਰ ਉਸ ਤੋਂ ਬਾਅਦ ਇਨਵੈਸਟੀਗੇਸ਼ਨ ਹੋਏ।
ਠੀਕ ਹੈ, ਹੁਣ ਬੈਠੋ ਤੁਸੀਂ, ਬੈਠ
ਇੱਕ ਮਿੰਟ ਸਰ, ਜਿਹੜਾ ਇਹ ਪੈਸਾ ਸੀ ਸਰ, ਗੱਲ ਸੁਣੋ ਸਰ, ਉਹਦੇ ਤੇ ਚੇਅਰਮੈਨ ਬਲਾਕ ਸੰਮਤੀ ਦੇ ਵੀ ਡੋਂਗਲ ਤੇ ਸਾਈਨ ਹੁੰਦੇ ਨੇ।
ਜੀ।
ਮੈਂ ਇੱਕ ਸਵਾਲ ਪੁੱਛਣਾ ਚਾਹੁੰਦਾ, ਜਿਸ ਸਮੇਂ ਘਪਲਾ ਹੋਇਆ ਉਸ ਸਮੇਂ ਚੇਅਰਮੈਨ ਬਲਾਕ ਸੰਮਤੀ ਕਿਹਦੀ ਪਾਰਟੀ ਦਾ ਸੀ, ਕੌਣ ਬੈਠਾ ਸੀ, ਇਹੀ ਦੱਸ ਦਿੱਤਾ ਜਾਵੇ। ਫਿਰ
ਚਲੋ ਹਾਂ, ਮੰਤਰੀ ਜੀ, ਮੇਰਾ ਖਿਆਲ ਹੈ ਬਾਜਵਾ ਜੀ, ਬਾਜਵਾ ਜੀ,
ਕਾਂਗਰਸ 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 ਪਾਰਟੀ ਦਾ ਚੇਅਰਮੈਨ ਸੀਗਾ ਜੀ।
ਠੀਕ, ਬਾ- ਬਾਜਵਾ ਜੀ, ਤੁਸੀਂ ਆਪਾਂ ਅੱਗੇ ਤੋਰੀਏ, ਦੂਜੇ ਕੁਐਸਚਨ ਰਹਿ ਜਾਣੇ ਆ ਜੀ।
ਸਰਕਾਰ ਵਿੱਚ ਤੁਸੀਂ ਹੋ, ਜਿਹੜੀ ਪਾਰਟੀ ਦਾ ਬੰਦਾ, ਅਸੀਂ ਕਦੋਂ ਕਿਹਾ ਕਾਰਵਾਈ ਬੰਦ ਕਰੋ?
ਬੈਠੋ ਬਾਜਵਾ ਜੀ।
ਕਰਵਾਓ ਜ਼ਰੂਰ। ਸਰ, ਇਹ ਬਹੁਤ ਹੀ ਇੰਪੋਰਟੈਂਟ ਮਸਲਾ ਹੈ। ਸੂਬੇ ਕੋਲ ਤੇ ਪੈਸੇ ਹੀ ਘੱਟ ਨੇ, ਪੈਸੇ ਤੇ ਸੈਂਟਰ ਕੋਲੋਂ ਹੀ ਆਉਂਦੇ, ਕਿਸੇ ਸਕੀਮ ਚ ਆਉਂਦੇ। ਇਹ ਪੰਦਰਵੀਂ ਫਾਈਨੈਂਸ ਕਮਿਸ਼ਨ ਦੇ ਪੈਸੇ ਆਏ। ਇਹ ਫਿਰੋਜ਼ਪੁਰ ਦੀ ਜਿਹੜੀ ਸੰਮਤੀ ਹੈ, ਉਹਦੇ ਵਿੱਚ ਇੱਕ ਕਰੋੜ ਇਕਿਆਸੀ ਲੱਖ ਰੁਪਇਆ ਇੱਕ ਬੀਡੀਪੀਓ ਜਿਹੜੀ ਛੇ ਮਹੀਨੇ ਪਹਿਲੇ ਬਦਲ ਗਈ ਸੀ, ਉਹਦੇ ਨਾਂ ਦੀ ਉੱਥੇ ਇੱਕ ਸਰਪੰਚ ਹੈ ਜੀ, ਉਹਨਾਂ ਦਾ ਨਾਮ ਹੀ ਕਿਰਨਦੀਪ ਕੌਰ ਹੀ ਹੈ, ਕਮਾਲ ਵਾਲਾ ਪਿੰਡ ਸੀ ਜੀ। ਉਹ ਡੋਂਗਲ ਨੂੰ ਮਿਸਯੂਜ਼ ਕਰਕੇ ਤੇ ਦੂਸਰੀ ਇੱਕ ਹੋਰ ਸਰਪੰਚ ਸਾਹਿਬ ਹੈ ਜਸਵਿੰਦਰ ਕੌਰ, ਦੋ ਬਾਨਿਆਂ ਵਾਲੇ ਦੀ, ਉਹ ਦੋਨਾਂ ਦੇ ਨਾਂ ਤੇ ਇਹਨਾਂ ਨੇ ਪੈਸੇ ਕਢਵਾਏ। ਇਹ ਸਰ ਕੱਲਾ ਕੇਸ ਇਥੋਂ ਦਾ ਨਹੀਂ, ਸਮੁੱਚੇ ਪੰਜਾਬ 'ਚ ਕਰੋੜਾਂ ਰੁਪਇਆਂ ਦੀ ਇਸ ਕਿਸਮ ਦੀ ਆਲਰੇਡੀ ਇਹ ਫਰਾਡ ਹੋ ਚੁੱਕੀ ਹੈ। ਮੈਂ ਹਰ ਸਾਡੇ ਹਰ ਪਿੰਡ 'ਚ ਹੀ ਇਹ ਕੰਮ ਚੱਲਿਆ ਜਾਂ ਹਰ ਸੰਮਤੀ ਚੱਲਿਆ। ਮੈਂ ਮਿਨਿਸਟਰ ਸਾਹਿਬ ਨੂੰ ਪੁੱਛਣਾ ਚਾਹੂੰਗਾ ਕਿ ਇੱਕ ਤੇ ਸਾਰਿਆਂ ਨੂੰ ਪਹਿਲੇ ਇੱਕ ਕਰੋੜ ਇਕਿਆਸੀ ਲੱਖ ਰੁਪਇਆ ਜਿਸ ਫਰਮ ਨੂੰ ਪੈਸੇ ਗਏ ਨੇ, ਕੀ ਉਸ ਮਾਲਕ ਤੋਂ ਕੁਝ ਰਿਕਵਰੀ ਹੋਈ ਹੈ ਜੀ? ਨੰਬਰ ਦੋ, ਉਹਨੂੰ ਐਫ ਆਈ ਆਰ ਚ ਨੇਮ, ਉਹਨੂੰ ਉਸ ਆਦਮੀ ਦਾ ਨਾਂ ਹੈ ਜੀ ਕੰਦਾਰਾ ਸਿੰਘ, ਉਹਨੂੰ ਐਫ ਆਈ ਆਰ ਚ ਨੇਮ ਕਿਉਂ ਨਹੀਂ ਕੀਤਾ ਗਿਆ? ਜਿਹਨੂੰ ਪੈਸੇ ਗਏ ਨੇ ਉਹ ਫਰਮ ਕਿੱਥੇ ਜੀ? ਦੂਸਰਾ, ਉਹਨੂੰ ਨੇਮ ਕਿਉਂ ਨਹੀਂ ਕੀਤਾ ਗਿਆ? ਤੀਸਰਾ, ਗਵਰਨਮੈਂਟ ਆਫ ਪੰਜਾਬ ਕੀ ਇਹਦਾ ਆਡਿਟ ਸਾਰੇ ਪੰਜਾਬ ਚ ਕਰਾਏਗੀ? ਕਿਉਂਕਿ this involves crores of rupees, not a single instance ਨਹੀਂ ਹੈ ਜੀ। This has happened in every single block.
ਜੀ ਜੀ ਮਾਨਯੋਗ ਮੰਤਰੀ ਜੀ।
ਤਾਂ ਮੈਂ ਇਹਦਾ ਇਹਨਾਂ ਕੋਲੋਂ ਜਵਾਬ ਮੰਗਣਾ ਚਾਹੁੰਦਾ।
ਬਿਲਕੁਲ, ਮੈਂ ਮਾਣਯੋਗ ਮੈਂਬਰ ਸਾਹਿਬ ਦੀ ਇਸ ਗੱਲ ਨਾਲ ਸਹਿਮਤ ਹੈ ਜੀ ਕਿ ਇਹ ਇਹਦੇ ਵਿੱਚ ਕੁਝ ਫਲਾਜ਼ ਸੀਗੇ, ਕਿਉਂਕਿ ਇਹ ਗਵਰਨਮੈਂਟ ਆਫ ਇੰਡੀਆ ਦੀ ਜਿਹੜੀ ਸਾਈਟ ਹੈ, ਈ ਗ੍ਰਾਮ ਜਿਹੜਾ ਪੋਰਟਲ ਹੈ, ਉਹਦੇ ਵਿੱਚ ਅਸੀਂ ਸਪੈਸ਼ਲ ਹੁਣ ਲਿਖ ਕੇ ਭੇਜਿਆ ਹੈ ਸਰਕਾਰ ਨੂੰ ਕਿ ਇਹਦੇ ਵਿੱਚ ਤੁਸੀਂ ਜਿਹੜੀ ਹੈ ਮਤਲਬ ਟੂ ਫੈਕਟਰ ਆਥੈਂਟੀਫਿਕੇਸ਼ਨ ਲਾਓ, ਤਾਂ ਜੋ ਜਾਂ ਤਾਂ ਆਇਰਿਸ ਸਕੈਨਰ ਲਾਓ ਜਾਂ ਥੰਬ ਲਾਓ ਇੰਪ੍ਰੈਸ਼ਨ, ਤਾਂ ਜੋ ਕੋਈ ਇਸ ਤਰੀਕੇ ਨਾਲ ਪੈਸੇ ਨਾ ਕਢਾ ਸਕੇ, ਕਿਉਂਕਿ ਜ਼ਿਆਦਾਤਰ ਅਫਸਰਾਂ ਨੇ ਆਪਣੇ ਜਿਹੜੇ ਡਿਜੀਟਲ ਸਿਗਨੇਚਰ ਨੇ ਉਹ ਆਪਣੇ ਅੱਗੇ ਕਰਿੰਦਿਆਂ ਨੂੰ ਦਿੱਤੇ ਹੁੰਦੇ ਨੇ ਵੀ ਲਾ ਕੇ ਤੂੰ ਅੱਗੇ ਪੇਮੈਂਟਾਂ ਕਰੀ ਜਾਈਂ। ਸੋ ਇਹਦੇ ਵਿੱਚ ਇਸ ਤਰ੍ਹਾਂ ਦੀ ਜਿਹੜੀ ਇਹ ਪ੍ਰੋਬਲਮ ਹੈ, ਇਹ ਨਾ ਸਿਰਫ ਪੈਨ ਪੰਜਾਬ ਦੀ ਹੈ, ਜੇ ਕਿਤੇ ਇਹਨੂੰ ਧਿਆਨ ਨਾਲ ਮਾਰਿਆ ਜਾਵੇ ਨਿਗਾਹ, ਇਹ ਪੈਨ ਇੰਡੀਆ ਦੀ ਪ੍ਰੋਬਲਮ ਹੋਊਗੀ। ਸੋ ਇਸ ਤਰ੍ਹਾਂ ਦੇ ਇਹ ਜਿਹੜੇ ਘਪਲੇ ਨੇ, ਪਰ ਇਨ ਦੀ ਮੀਨਵਾਈਲ ਅਸੀਂ ਕਾਰਵਾਈ ਕਰਦੇ ਹੋਏ ਮੈਂ ਐਫ ਆਈ ਆਰ the copy ਨਾਲ ਲੈ ਕੇ ਆਇਆ। ਅਸੀਂ ਇਹਨਾਂ ਛੇ ਵਿਅਕਤੀਆਂ ਤੇ ਐਫ ਆਈ ਆਰ ਕਰ ਚੁੱਕੇ ਹਾਂ ਆਲਰੇਡੀ ਔਰ ਕੇਸ ਵਿਜੀਲੈਂਸ ਨੂੰ ਦੇ ਚੁੱਕੇ ਹਾਂ। ਹਾਂ, ਜਿੱਥੇ ਤੱਕ ਗੱਲ ਰਹੀ, ਤੁਸੀਂ ਕਿਹਾ ਵੀ ਜਿਹੜਾ ਇਹਦੇ ਵਿੱਚ ਬੈਨੀਫੀਸ਼ੀਅਰੀ ਸੀਗਾ, ਉਸ ਬੰਦੇ ਨੂੰ ਅੱਜ ਇਮੀਡੀਏਟਲੀ ਅਸੀਂ ਜਾਂਦੇ ਸਾਰ ਮੈਂ ਇਹਦੇ ਤੇ ਪਤਾ ਕਰਕੇ ਅਗਲੇਰੀ ਕਾਰਵਾਈ ਕਰਵਾ ਦੂੰ।
ਜੀ, ਠੀਕ ਹੈ ਜੀ। ਬਾਜਵਾ ਜੀ,
ਵਿਧਾਨਸਭਾ ਵਿੱਚ ਆ ਕੇ ਸਵਾਲ ਕਰਨਾ ਪਏਗਾ ਤਾਂ ਕਾਰਵਾਈ ਹੋਏਗੀ। ਤੁਸੀਂ ਨਹੀਂ ਨਹੀਂ ਨਹੀਂ, ਮੈਂ ਤੁਹਾਡੀ ਮੈਂ ਇੱਕ ਮਿੰਟ ਬੈਠੋ ਬੈਠੋ।
ਇਹ ਬਣੀ ਇਸ ਵਾਸਤੇ ਹੈ ਜੀ। ਨਹੀਂ ਨਹੀਂ
ਮੈਂ ਇਹ ਇਹਨਾਂ ਦੀ ਇੰਟੈਂਸ਼ਨ ਦੀ ਗੱਲ ਨਹੀਂ ਕਰਦਾ, ਮੈਂ ਗਵਰਨਮੈਂਟ ਤੇ ਗੱਲ ਕਰਨਾ।
ਬਾਜਵਾ ਜੀ, ਇਹ ਤੇ
ਗਵਰਨਮੈਂਟ ਦੀ ਕਾਰਗੁਜ਼ਾਰੀ ਦਾ ਮਤਲਬ ਹੈ, ਉਹਦਾ ਮਤਲਬ ਇਹ ਹੈ ਵਿਧਾਨਸਭਾ ਸਵਾਲ ਕਰੋਗੇ ਤੇ ਇਸ ਵੱਡੇ ਇਸ ਵੱਡੇ ਘਪਲੇ ਦੀ ਫੇਰ ਉਸ ਤੋਂ ਬਾਅਦ ਇਨਵੈਸਟੀਗੇਸ਼ਨ ਹੋਏ।
ਠੀਕ ਹੈ, ਹੁਣ ਬੈਠੋ ਤੁਸੀਂ, ਬੈਠ ਲੈ ਲੈ ਬੈਠੋ ਬੈਠੋ। ਇਹ ਮੰਤਰੀ ਜੀ, ਸੌਂਦ ਸਾਹਿਬ, ਸੌਂਦ ਸਾਹਿਬ ਬੈਠੋ ਜੀ, ਬੈਠੋ
ਸਰ ਇੱਕ ਮਿੰਟ, ਸਰ ਇੱਕ ਮਿੰਟ, ਇਹ ਜਿਹੜਾ ਪੈਸਾ ਸੀ ਸਰ, ਇੱਕ ਮਿੰਟ, ਇੱਕ ਮਿੰਟ ਸਰ, ਜਿਹੜਾ ਇਹ ਪੈਸਾ ਸੀ ਸਰ, ਗੱਲ ਸੁਣੋ ਸਰ, ਉਹਦੇ ਤੇ ਚੇਅਰਮੈਨ ਬਲਾਕ ਸੰਮਤੀ ਦੇ ਵੀ ਡੋਂਗਲ ਤੇ ਸਾਈਨ ਹੁੰਦੇ ਨੇ।
ਜੀ।
ਮੈਂ ਇੱਕ ਸਵਾਲ ਪੁੱਛਣਾ ਚਾਹੁੰਦਾ, ਜਿਸ ਸਮੇਂ ਘਪਲਾ ਹੋਇਆ ਉਸ ਸਮੇਂ ਚੇਅਰਮੈਨ ਬਲਾਕ ਸੰਮਤੀ ਕਿਹਦੀ ਪਾਰਟੀ ਦਾ ਸੀ, ਕੌਣ ਬੈਠਾ ਸੀ, ਇਹੀ ਦੱਸ ਦਿੱਤਾ ਜਾਵੇ। ਫਿਰ
ਚਲੋ ਹਾਂ, ਮੰਤਰੀ ਜੀ, ਮੇਰਾ ਖਿਆਲ ਹੈ ਬਾਜਵਾ ਜੀ, ਬਾਜਵਾ ਜੀ,
ਕਾਂਗਰਸ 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 ਪਾਰਟੀ ਦਾ ਚੇਅਰਮੈਨ ਸੀਗਾ ਜੀ।
ਠੀਕ, ਬਾਜਵਾ ਜੀ, ਤੁਸੀਂ ਆਪਾਂ ਅੱਗੇ ਤੋਰੀਏ, ਦੂਜੇ ਕੁਐਸਚਨ ਰਹਿ ਜਾਣੇ ਆ ਜੀ। ਮੈंने ਤੁਸੀਂ ਕਰ ਲਿਓ, ਕੁਐਸਚਨ ਰਹਿ ਜਾਣੇ ਜੀ, ਤਾਂ ਆਪਣੇ ਸਾਥੀਆਂ ਦੇ ਕੁਐਸਚਨ ਹੈ ਜੀ। ਆ ਬਾਜਵਾ ਸਾਹਿਬ,
Sir, you are in the government. ਤੁਸੀਂ ਇੱਕ ਮਿੰਟ ਸੌ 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 ਦੋ ਦੋ
ਵੀ let's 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 move further, move further. ਬੈਠੋ
ਤੁਸੀਂ ਮੇਰੀ ਗੱਲ ਸੁਣੋ, ਸਰਕਾਰ ਵਿੱਚ ਤੁਸੀਂ ਹੋ, ਜਿਹੜੀ ਪਾਰਟੀ ਦਾ ਬੰਦਾ, ਅਸੀਂ ਕਦੋਂ ਕਿਹਾ ਕਾਰਵਾਈ ਬੰਦ ਕਰੋ?
ਬੈਠੋ ਬਾਜਵਾ ਜੀ।
ਕਰਵਾਓ ਜ਼ਰੂਰ।